ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਜੀ ਪਿੰਡ ਸੰਤੂਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ। ਤੇ ਅਸੀਂ ਇਸ ਪਿੰਡ ਦੇ ਵਿੱਚ ਤੁਹਾਨੂੰ ਖਾਸ ਚੀਜ਼ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ। ਤੇ ਪਹਿਲਾਂ ਅਸੀਂ ਕਿਹਾ ਤੁਹਾਨੂੰ ਐਡਰੈਸ ਦੱਸ ਦਈਏ, ਗੁਰਦੁਆਰਾ ਸਿੰਘ ਸਭਾ ਸੰਤੂਵਾਲਾ। ਤੇ ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਹੁਣ। ਹਾਂਜੀ, ਇਹ ਗੁਰਦੁਆਰਾ ਸਾਹਿਬ ਦਾ ਸੱਚਖੰਡ ਸਾਹਿਬ ਹੈ। ਸੱਚਖੰਡ ਸਾਹਿਬ ਦੇ ਵਿੱਚ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਤੇ ਇਹਦੇ 'ਚ ਖਾਸ ਕੀ ਆ, ਅਸੀਂ ਤੁਹਾਨੂੰ ਦੱਸਦੇ ਹਾਂ। ਜਿਵੇਂ ਇਹ ਸਰੂਪ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਵੱਡਾ ਸਰੂਪ ਹੈ, ਆਮ ਜਿਸ ਤਰ੍ਹਾਂ ਸਰੂਪ ਹੁੰਦੇ ਆ। ਤੇ ਇੱਕ ਸਰੂਪ ਇਸ ਪਾਲਕੀ ਦੇ ਵਿੱਚ ਹੈ। ਉਸ ਸਰੂਪ ਦੇ ਗੁਰੂ ਸਾਹਿਬ ਜੀ ਦੇ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸਰੂਪ ਹੈ। ਇੰਨਾ ਕਿ ਐਡਾ ਕੁ ਸਰੂਪ ਹੈ, ਬਿਲਕੁਲ ਛੋਟੇ ਆਕਾਰ ਦੇ ਵਿੱਚ, ਹੱਥ ਦੀ ਤਲੀ ਤੋਂ ਵੀ ਛੋਟਾ ਹੈ। ਤੇ ਇਹ ਜੀ ਸੰਪੂਰਨ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਪਜੀ ਸਾਹਿਬ ਤੋਂ ਲੈ ਕੇ ਰਾਗਮਾਲਾ ਤੱਕ ਸੰਪੂਰਨ ਹੈ। ਇਹ ਦਰਸ਼ਨ ਕਰੋ। ਅੱਖਰ ਨਹੀਂ ਪਰ ਦਿਸਦੇ, ਇਹਦੇ ਲਈ ਇੱਕ ਸ਼ੀਸ਼ੇ ਦੇ ਨਾਲ ਅੱਖਰ ਦੇਖਣੇ ਪੈਂਦੇ ਆ। ਇਹ ਛੋਟਾ ਸਰੂਪ ਹੈ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਇੱਕ ਦੁਰਲੱਭ ਹੈ। ਇਹਦੇ ਨਾਲ ਦੇ ਸਰੂਪ ਤਕਰੀਬਨ ਵਰਲਡ ਦੇ ਵਿੱਚ ਹੀ ਮੇਰੇ ਹਿਸਾਬ ਨਾਲ ਦੋ ਤਿੰਨ ਦੋ ਤਿੰਨ ਕੀ ਹੋਣਗੇ ਪੂਰੇ ਵਰਲਡ ਦੇ ਵਿੱਚ, ਦੋ ਤਿੰਨ ਜਾਂ ਵੱਧ ਤੋਂ ਵੱਧ ਚਾਰ ਸਰੂਪ ਹੋਣਗੇ, ਇਸ ਤੋਂ ਵੱਧ ਨਹੀਂ ਹੋਣਗੇ। ਇਹ ਸਾਡੇ ਪਿੰਡ ਗੁਰੂ ਘਰ ਦੇ ਵਿੱਚ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਇਹ ਪਾਵਨ ਸੁੰਦਰ ਸਰੂਪ ਇੱਥੇ ਸੁਸ਼ੋਭਿਤ ਹੈ, ਜਿਨ੍ਹਾਂ ਦੇ ਅਸੀਂ ਤੁਹਾਨੂੰ ਦਰਸ਼ਨ ਕਰਾਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।